ਇਹ ਆ ਜੀ ਰਾਤ ਦਾ ਵਿਊ ਤੇ ਟਾਈਮ ਹੋਇਆ ਵਾ ਇੱਕ ਵੱਜ ਕੇ ਇੱਕੀ ਮਿੰਟ। ਇੱਕ ਵੱਜ ਕੇ ਤੇ ਇੱਕੀ ਮਿੰਟ। ਮੈਂ ਤੁਹਾਨੂੰ ਦਿਖਾ ਦਿੰਦਾ ਵਾਂ, ਸਵਾ ਇੱਕ ਦਾ ਟਾਈਮ ਆ। ਹੁਣ ਅਸੀਂ ਇੱਥੋਂ ਚੱਲੇ ਹਾਂ ਅੱਜ, ਤੁਹਾਨੂੰ ਦਿਖਾਉਂਦੇ ਹਾਂ। ਇਹ ਸਾਹਮਣੇ ਆ ਗਈਆਂ ਸਰਾਵਾਂ ਸਾਰੀਆਂ। ਇਹ ਆ ਗਿਆ ਗੁਰਦੁਆਰਾ ਸਾਹਿਬ ਨਗੀਨਾ ਘਾਟ, ਨਗੀਨਾ ਘਾਟ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਗਾਗਰ ਸੇਵਾ, ਤੇ ਜੁੜੇ ਰਹੋ ਇਸ ਵੀਡੀਓ ਦੇ ਵਿੱਚ, ਗਾਗਰ ਸੇਵਾ ਤੁਹਾਨੂੰ ਦਿਖਾਉਂਦੇ ਹਾਂ ਅੱਜ। ਸੰਗਤ ਜੀ, ਪਹੁੰਚ ਗਏ ਹਾਂ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ (nanded) ਤਖਤ ਪਹੁੰਚ ਗਏ ਹਾਂ ਤੇ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਗਾਗਰ ਦੀ ਸੇਵਾ ਜਿਹੜੀ ਆ ਉਹ ਦਿਖਾਉਣੀ ਹੈ, ਜਿਹੜੀ ਕਿ ਇਤਿਹਾਸ ਵੀ ਦੱਸਾਂਗੇ। ਤੇ ਗਾਗਰ ਦੀ ਸੇਵਾ ਜਿਹੜੀ ਆ, ਇੱਕ ਤੇ ਗਾਗਰ ਗੋਦਾਵਰੀ ਨਦੀ ਚੋਂ ਲੈ ਕੇ ਆਂਦੀ, ਲੈ ਕੇ ਆਉਂਦੇ ਨੇ ਬਾਬਾ ਜੀ, ਤੇ ਦੂਸਰੀ ਜਿਹੜੀ ਗਾਗਰ ਦੀ ਸੇਵਾ ਵਾ ਇਧਰੋਂ ਹੀ ਬੌਲੀ ਸਾਹਿਬ ਆ। ਇਹ ਮੇਰੇ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਬੌਲੀ ਸਾਹਿਬ ਆ, ਇੱਥੋਂ ਲਈ ਜਾਂਦੀ ਹੈ ਦੂਸਰੀ ਗਾਗਰ ਦੀ ਸੇਵਾ। ਤੇ ਕੀ ਇਤਿਹਾਸ ਆ ਉਹ ਤੁਹਾਨੂੰ ਲਾਸਟ ਤੇ ਇਤਿਹਾਸ ਵੀ ਦੱਸਦੇ ਹਾਂ ਅੱਜ। ਤੇ ਗਾਗਰ ਦੀ ਸੇਵਾ ਤੁਹਾਨੂੰ ਦ- ਦੱਸਦੇ ਹਾਂ ਕਿ ਬਾਬਾ ਜੀ ਕਿਸ ਤਰ੍ਹਾਂ ਜਾਂਦੇ ਤੇ ਸੰਗਤਾਂ ਦਾ ਇਕੱਠ ਕਿੰਨਾ ਜਮਾਵੜਾ ਹੁੰਦਾ ਵਾ। ਲਓ ਜੀ ਸੰਗਤ ਜੀ, ਵੇਖੋ ਬਾਬਾ ਜੀ ਆ ਗਏ ਨੇ ਤੇ ਗਾਗਰ ਸੇਵਾ ਜਿਹੜੀ ਆ ਉਹ ਬਾਬਾ ਜੀ ਅਰਦਾਸ ਕਰਨਗੇ ਅੰਦਰ ਜਾ ਕੇ, ਤੇ ਫਿਰ ਗਾਗਰ ਸੇਵਾ ਲਈ ਬਾਬਾ ਜੀ ਰਵਾਨਾ ਹੋਣਗੇ ਇੱਥੋਂ। ਲਓ ਜੀ ਸੰਗਤ ਜੀ, ਬਾਬਾ ਜੀ ਆ ਗਏ ਨੇ ਤੇ ਸੰਗਤ ਚੱਲ ਪਈ ਆ ਗਾਗਰ ਸੇਵਾ ਲਈ। ਤੇ ਹੁਣ ਅਸੀਂ ਵੀ ਬਾਹਰ ਜਾ ਕੇ ਤੇ ਚੱਪਲ ਪਾਈਏ ਤੇ ਨਿਕਲੀਏ ਬਾਬਾ ਜੀ ਦੇ ਨਾਲ ਅੱਗੇ। ਤੁਹਾਨੂੰ ਗਾਗਰ ਸੇਵਾ ਸਾਰੀ ਦਿਖਾਉਣੀ ਆ ਅੱਜ। ਵਾਹਿਗੁਰੂ। ਤੇ ਪੂਰੇ ਦੋ ਵਜੇ ਦਾ ਟਾਈਮ ਹੋਇਆ।
ਸਤਿਨਾਮ ਵਾਹਿਗੁਰੂ,
ਵਾਹਿਗੁਰੂ ਸਤਿਨਾਮ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਹ ਆ ਗਿਆ ਜੀ ਸੰਗਤ ਜੀ ਚੌਂਕ, ਸੱਚਖੰਡ ਤੋਂ ਚੱਲ ਕੇ ਲੰਗਰ ਸਾਹਿਬ ਵਾਲੇ ਪਾਸੇ ਨੂੰ ਪਹਿਲਾ ਚੌਂਕ। ਤੇ ਬਾਬਾ ਜੀ ਦੀ ਚਾਲ ਦੇਖ ਲਓ, ਮਿਲਿਆ ਨਹੀਂ ਜਾਂਦਾ ਬਾਬਾ ਜੀ ਦੇ ਨਾਲ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਇਹ ਆ ਗਿਆ ਜੀ ਚੌਂਕ ਸੰਤ ਬਾਬਾ ਨਿਧਾਨ ਸਿੰਘ ਜੀ, ਉੱਪਰ ਆ ਗਿਆ ਲੋਹੇ ਦਾ ਪੁਲ ਤੇ ਗੋਦਾਵਰੀ ਨਦੀ ਵੱਲ ਨੂੰ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਲੰਗਰ ਸਾਹਿਬ ਵਾਲੇ ਪਾਸੇ ਨੂੰ। ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਇਹ ਆ ਗਿਆ ਜੀ ਗੁਰਦੁਆਰਾ ਸਾਹਿਬ ਲੰਗਰ ਸਾਹਿਬ ਦੇ ਬਿਲਕੁਲ ਥੋੜਾ ਜਿਹਾ ਪਿੱਛੇ, ਚਾਰ ਨੰਬਰ ਗੇਟ ਤੋਂ ਪਿੱਛੇ। ਤੇ ਸੰਗਤਾਂ ਬਹੁਤ ਉਤਸ਼ਾਹ ਨਾਲ ਸੰਗਤਾਂ ਜਿਹੜੀਆਂ ਖੜੀਆਂ ਨੇ। ਅੱਜ ਗਲਾ ਵੀ ਥੋੜਾ ਜਿਹਾ ਖਰਾਬ ਆ ਮੇਰਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਇੱਧਰ ਦੇਖੋ ਜੀ ਸੰਗਤਾਂ ਗੁਰਦੁਆਰਾ ਲੰਗਰ ਸਾਹਿਬ ਦੇ ਕੋਲ ਸੰਗਤਾਂ ਜਿਹੜੀਆਂ ਨੇ ਉਹ ਖੜੀਆਂ ਨੇ, ਬਾਬਾ ਜੀ ਦਾ ਵੇਟ ਕਰ ਰਹੀਆਂ ਨੇ ਸੰਗਤਾਂ। ਇਹ ਆ ਜੀ ਉਤਸ਼ਾਹ ਸੰਗਤਾਂ ਦੇ ਵਿੱਚ। ਇਹ ਆ ਜੀ ਚਾਰ ਨੰਬਰ ਗੇਟ, ਚਾਰ ਨੰਬਰ ਗੇਟ, ਇਹ ਚਾਰ ਨੰਬਰ ਗੇਟ ਆ। ਥੋੜਾ ਥੋੜਾ ਪਿੱਛੇ ਨੂੰ ਹੋ ਜਾਓ। ਵਾਹਿਗੁਰੂ ਜੀ। ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਲੰਗਰ ਸਾਹਿਬ ਦੇ ਬਿਲਕੁਲ ਨਜ਼ਦੀਕ। ਤੇ ਇਸ ਇੱਕ ਪਾਸੇ ਆ ਗਈ ਬਾਬਾ ਬੁੱਢਾ ਸਿੰਘ, ਬਾਬਾ ਬੁੱਢਾ ਸਾਹਿਬ ਯਾਤਰੀ ਨਿਵਾਸ। ਤੇ ਇਸ ਪਾਸੇ ਦੇਖ ਲਓ ਤੁਸੀਂ ਸੰਗਤਾਂ ਖੜੀਆਂ ਨੇ ਸੰਗਤਾਂ। ਸਵੇਰ ਦਾ ਟਾਈਮ ਆ, ਦੇਖੋ ਹਰ ਇੱਕ ਦੇ ਹੱਥ 'ਚ ਮੋਬਾਈਲ, ਹਰ ਇੱਕ ਦਾ ਹਰ ਇੱਕ ਦਾ ਹੱਥ 'ਚ ਮੋਬਾਈਲ। ਇਹ ਆ ਗਿਆ ਜੀ ਗੁਰਦੁਆਰਾ ਸਾਹਿਬ ਲੰਗਰ ਸਾਹਿਬ ਦਾ ਗੇਟ। ਇਹ ਖਾਲਸਾ
ਅੱਜ ਸਾਰੀ ਸੰਗਤ ਦੀ ਆਵਾਜ਼ ਸਤਨਾਮ ਵਾਹਿਗੁਰੂ।
ਵਾਹਿਗੁਰੂ, ਸਤਨਾਮ ਵਾਹਿ ਸਤਨਾਮ। ਦੇਖੋ ਜੀ ਹੁਣ ਆ ਗਈ ਗੋਦਾਵਰੀ ਅੱਗੇ। ਹਾਂਜੀ, ਗੋਦਾਵਰੀ ਨਦੀ ਦਾ ਬਿਲਕੁਲ ਕੰਢਾ ਤੇ ਗੋਦਾਵਰੀ ਨੂੰ ਹੁਣ ਜਾਣਗੇ ਬਾਬਾ ਜੀ। ਇਹ ਆ ਗਿਆ ਗੁਰਦੁਆਰਾ ਸਾਹਿਬ ਭਜਨਗੜ੍ਹ ਸਾਹਿਬ। ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਇਹ ਆ ਗਏ ਜੀ ਗੋਦਾਵਰੀ ਨਦੀ ਦੇ ਕੰਢੇ ਤੇ, ਤੇ ਪੌੜੀਆਂ ਵੀ ਜਿਹੜੀਆਂ ਨੇ ਬਹੁਤ ਸੋਹਣੀਆਂ ਸੰਗ ਮਰਮਰ ਲਗਾ ਕੇ ਤੇ ਬਣਾਈਆਂ ਹੋਈਆਂ ਨੇ। ਤੇ ਆ ਗਈ ਪਹੁੰਚ ਗਈਆਂ ਸੰਗਤਾਂ ਸਾਰੀਆਂ। ਇਹ ਆ ਗਏ ਜੀ ਗਾਗਰ ਕੁੰਡ, ਜਿੱਥੋਂ ਗਾਗਰ ਜਿਹੜੀ ਆ ਉਹ ਲੈ ਕੇ ਤੇ ਜਾਣੀ ਆ, ਜਲ ਲੈ ਕੇ ਜਾਣਾ ਇੱਥੋਂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਲਓ ਜੀ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ
ਲਓ ਜੀ ਸੰਗਤ ਜੀ, ਆ ਗਏ ਬਾਬਾ ਜੀ। ਗਾਗਰ ਜਿਹੜੀ ਆ ਉਹ ਭਰ ਲਿਆਏ ਗੋਦਾਵਰੀ ਚੋਂ, ਅਰਦਾਸ ਬੇਨਤੀ ਕੀਤੀ ਸੀਗੀ ਤੇ ਇਹ ਹੈ ਜੀ ਗਾਗਰ ਸੇਵਾ ਚੱਲ ਰਹੀ ਹੈ ਤੇ ਇਹ ਸੀ ਗਾਗਰ ਸੇਵਾ। ਤੇ ਇਹ ਆ ਜੀ ਗੋਦਾਵਰੀ ਦਾ ਬਾਹਰਲਾ ਪਾਸਾ ਤੇ ਮੇਰੇ ਖੱਬੇ ਪਾਸੇ ਗੁਰਦੁਆਰਾ ਸਾਹਿਬ ਭਜਨਗੜ੍ਹ ਸਾਹਿਬ। ਇਹ ਹੈ ਜੀ ਬਾਬਾ ਜੀ ਆ ਗਏ ਨੇ ਗੁਰਦੁਆਰਾ ਸ਼੍ਰੀ ਲੰਗਰ ਸਾਹਿਬ ਤੇ ਲੰਗਰ ਸਾਹਿਬ ਦੇ ਸਾਹਮਣੇ ਗਾਗਰ ਸੇਵਾ ਜਿਹੜੀ ਆ ਉਹ ਨਿਕਲ ਰਹੀ ਹੈ। ਗੇਟ ਨੰਬਰ ਚਾਰ, ਤੇ ਗੇਟ ਨੰਬਰ ਚਾਰ ਤੇ ਗਾਗਰ ਸੇਵਾ ਜਿਹੜੀ ਆ ਸਵੇਰੇ ਤਕਰੀਬਨ ਸਵਾ ਸਵਾ ਦੋ, ਦੋ ਵੱਜ ਕੇ ਵੀਹ ਮਿੰਟ ਦਾ ਟਾਈਮ ਹੋ ਗਿਆ। ਬਹੁਤ ਸੰਗਤਾਂ ਦੀਆਂ ਰੌਣਕਾਂ ਰੌਣਕਾਂ ਡੇਲੀ ਇਸੇ ਤਰ੍ਹਾਂ ਰੌਣਕਾਂ ਜਿਹੜੀਆਂ ਸੰਗਤਾਂ ਦੀਆਂ ਲੱਗਦੀਆਂ ਨੇ। ਇਹ ਆ ਗਿਆ ਜੀ ਬਾਬਾ ਨਿਧਾਨ ਸਿੰਘ ਚੌਂਕ ਗੁਰਦੁਆਰਾ ਸਾਹਿਬ ਤੋਂ, ਲੰਗਰ ਸਾਹਿਬ ਤੋਂ ਬਾਹਰ ਨਿਕਲ ਆਈ ਹੈ ਸੰਗਤ ਤੇ ਸੰਗਤਾਂ ਜਿਹੜੀਆਂ ਨੇ ਬਹੁਤ ਉਤਸ਼ਾਹ ਨਾਲ ਦੇਖਦੀਆਂ ਗਾਗਰ ਸੇਵਾ। ਦੇਖੋ ਬਾਬਾ ਜੀ ਕਿੰਨੇ ਤੇਜ਼ ਤੁਰਦੇ ਨੇ ਅੱਗੇ ਅੱਗੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਲਓ ਜੀ, ਆ ਗਿਆ ਜੀ ਅਗਲਾ ਚੌਂਕ ਸੱਚਖੰਡ ਤੋਂ ਪਿਛਲਾ। ਇਹ ਆ ਜੀ ਸੰਗਤਾਂ ਦਾ ਇਕੱਠ।
ਇਹ ਆ ਗਏ ਜੀ ਬਾਬਾ ਜੀ ਇਸ ਪਾਸੇ। ਇਹ ਬੌਲੀ ਸਾਹਿਬ, ਇਹ ਬੌਲੀ ਸਾਹਿਬ ਦਾ ਕੀ ਇਤਿਹਾਸ ਆ, ਉਹ ਬਾਅਦ ਚ ਦੱਸਦਾ ਮੈਂ ਤੁਹਾਨੂੰ। ਇਹ ਬੌਲੀ ਸਾਹਿਬ ਜਿਹੜੀ ਆ ਮਹਾਰਾਜਾ ਰਣਜੀਤ ਸਿੰਘ ਨੇ ਬਣਵਾਈ ਸੀ। ਇਸ ਬੌਲੀ ਸਾਹਿਬ ਦੇ ਵਿੱਚੋਂ ਇੱਕ ਗਾਗਰ ਇਸ ਬੌਲੀ ਸਾਹਿਬ ਚੋਂ, ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਆ ਬੌਲੀ ਸਾਹਿਬ ਜਿਹੜੀ ਮੈਂ ਸੱਚਖੰਡ ਦੀ ਵੀਡੀਓ 'ਚ ਵੀ ਦਿਖਾਇਆ ਤੁਹਾਨੂੰ। ਇਸ ਬੌਲੀ ਸਾਹਿਬ ਚੋਂ ਇੱਕ ਗਾਗਰ ਇੱਥੋਂ ਲੈਣੀ। ਲਓ ਜੀ ਸੰਗਤ ਜੀ, ਆ ਗਏ ਆ ਬਾਬਾ ਜੀ। ਤੇ ਇਹ ਜਿਹੜੀ ਬੌਲੀ ਸਾਹਿਬ ਆ, ਇਹ ਮਹਾਰਾਜਾ ਰਣਜੀਤ ਸਿੰਘ ਨੇ ਬਣਵਾਈ ਸੀਗੀ। ਉਸ ਬੌਲੀ ਚੋਂ ਵੀ ਜਿਹੜਾ ਇੱਕ ਗਾਗਰ ਦੀ ਸੇਵਾ ਜਿਹੜੀ ਆ, ਉਸ ਬੌਲੀ ਚੋਂ ਵੀ ਇੱਕ ਗਾਗਰ ਗੋਦਾਵਰੀ ਨਦੀ ਚੋਂ ਤੇ ਇੱਕ ਗਾਗਰ ਇਸ ਬੌਲੀ ਚੋਂ। ਤੇ ਸੰਗਤਾਂ ਦਾ ਉਤਸ਼ਾਹ ਦੇਖ ਲਓ ਤੁਸੀਂ।
ਸਤਿਨਾਮ
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ।
ਇਹ ਆ ਗਏ ਜੀ ਬਾਬਾ ਜੀ ਦੂਸਰੀ ਗਾਗਰ ਵੀ ਲੈ ਕੇ। ਦੋਨੋਂ ਗਾਗਰਾਂ ਜਿਹੜੀਆਂ ਇਕੱਠੀਆਂ ਰੱਖ ਕੇ ਹੁਣ ਅੰਦਰੋਂ ਜਿਹੜਾ ਇਹ ਇਸ਼ਨਾਨ ਕਰਵਾਇਆ ਜਾਏਗਾ ਤੇ ਫਿਰ ਇਸ ਇਸ਼ਨਾਨ ਕਰਾਉਣ ਤੋਂ ਬਾਅਦ ਸਾਰਾ ਮਹਾਰਾਜ ਦਾ ਪ੍ਰਕਾਸ਼ ਕੀਤਾ ਜਾਏਗਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਸੰਗਤ ਜੀ, ਬਾਬਾ ਜੀ ਆ ਗਏ ਨੇ ਗਾਗਰ ਦੀ ਸੇਵਾ ਕਰਕੇ ਤੇ ਬਾਬਾ ਜੀ ਆ ਗਏ ਨੇ ਬਾਹਰ। ਸੰਗਤ ਜੀ, ਹੁਣ ਮੈਂ ਤੁਹਾਨੂੰ ਇਤਿਹਾਸ ਦੱਸਦਾ ਵਾਂ। ਇਹ ਜਿਹੜੀ ਗਾਗਰ ਗੁਰੂ ਮਹਾਰਾਜ ਦੇ ਵੇਲੇ ਤੋਂ ਗੋਦਾਵਰੀ ਤੋਂ ਲੈ ਕੇ ਆਉਂਦੇ ਨੇ ਉਦੋਂ ਤੋਂ, ਤੇ ਜਿਹੜੀ ਅੰਦਰੋਂ ਬੌਲੀ ਸਾਹਿਬ ਜਿਹੜੀ ਆ, ਇਹ ਅੰਦਰ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਪੂਰੇ ਤਖਤ ਸਾਹਿਬ ਦਾ ਨਿਰਮਾਣ ਕਰਵਾਇਆ ਸੀ। ਸੋ ਸੰਗਤ ਜੀ, ਇਹ ਸੀ ਅੱਜ ਦਾ ਵਲੌਗ ਤੇ ਅੱਜ ਦੇ ਵਲੌਗ ਦੀ ਸਮਾਪਤੀ ਹੈ। ਗਾਗਰ ਸੇਵਾ ਤੁਹਾਨੂੰ ਦਿਖਾਈ ਹੈ ਤੇ ਦੋਨਾਂ ਗਾਗਰਾਂ ਦਾ ਇਤਿਹਾਸ ਐਂਡ ਤੇ ਤੁਹਾਨੂੰ ਸਰਵਣ ਕਰਾਇਆ ਕਿ ਜਿਹੜਾ ਦੂਸਰੀ ਗਾਗਰ ਦਾ ਇਤਿਹਾਸ ਆ, ਉਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਤੋਂ ਚੱਲਦਾ ਆ ਰਿਹਾ। ਤੇ ਇਹ ਸੀ ਅੱਜ ਦੀ ਵੀਡੀਓ। ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।